ਮੰਮੀ, ਮੇਰਾ ਕਸੂਰ ਇਹਦੇ ਵਿੱਚ ਕੀ ਹੈ ਭਲਾ? ਆਪੇ ਤੁਸੀਂ ਸਾਰਾ ਕੁਝ ਕਰਨ ਵਾਲੇ ਆ, ਆਪੇ ਆ ਕੇ ਤੁਸੀਂ ਮੇਰੇ ਦੁਆਲੇ ਹੋ ਗਏ ਆ। ਨਾ ਮੈਨੂੰ ਕਦੇ ਪਤਾ ਕਿੱਥੇ ਰਿਸ਼ਤਾ ਹੋਣ ਦਿਆ, ਕਿੱਥੇ ਨਹੀਂ ਹੋਣ ਦਿਆ।
ਚਾਰ ਫੇਰੇ ਕੀ ਲਏ ਤੂੰ ਤੇ ਮੇਰਾ ਮੁੰਡਾ ਮੁੱਲ ਹੀ ਲੱਲਿਆ ਵੀ ਮਾਂ ਪਿਓ ਤੇਰਾ ਕੁਝ ਲੱਗਦਾ ਹੀ ਨਹੀਂਗਾ। ਜੋ ਕੁਝ ਹੈਗੀ ਮੈਂ ਹੀ ਹੈਗੀ ਆ, ਜਿੰਨਾ ਦੁੱਖ ਸਾਨੂੰ ਆ ਨਾ।
ਉਹ ਡੈਡੀ ਜੀ, ਭੂਆ ਤੁਹਾਨੂੰ ਤਾਂ ਪੁੱਛਦੀ ਸੀ, ਨਿਆਣਿਆਂ ਨੂੰ ਕੜੇ ਨਹੀਂ ਸੀ ਪਾਉਣੇ ਤੇ ਨਾਲੇ ਛਾਪਾਂ ਛੱਲੇ ਪਾਉਣੇ ਸੀ, ਨਾਲੇ ਪੈਸੇ ਲਏ ਤੁਹਾਡੇ ਕੋਲ ਹੈਂ। ਵਿਆਹ ਹੀ ਮੈਨੂੰ ਗੱਲਾਂ 'ਚ ਕਹੀ ਜਾਂਦੇ ਜੀ ਕਿ ਤੈਨੂੰ ਅਸੀਂ ਪੁੱਛ ਕੇ ਤੁਰਨੇ ਆ, ਤੈਨੂੰ ਕਿੱਥੇ ਨਹੀਂ ਪੁੱਛਿਆ। ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਆ ਰਿਸ਼ਤਾ ਆਏ ਨੂੰ ਘਰ?
ਮੰਮੀ, ਤੁਸੀਂ ਤੇ ਬਸ ਘਰ ਦੀਆਂ ਸਿਫਤਾਂ ਕਰੀ ਜਾਣ ਡੇ ਆ, ਮੁੰਡੇ ਵੱਲ ਝਾਤੀ ਮਾਰੀ ਆ ਕਿ ਮੁੰਡਾ ਕਿੱਦਾਂ ਦਾ ਵਾ? ਜੇ ਕੋਈ ਨਸ਼ਾ ਕਰਦਾ ਹੋਊ ਤੇ ਫੇਰ ਕੀ ਕਰੋਗੇ?
ਨੀ ਚੱਜ ਦੀ ਗੱਲ ਕਰ ਕੋਈ, ਸਿਆਣੀ ਬਣ। ਤੇਰਾ ਪਿਓ ਪਤਾ ਕਰਕੇ ਆਇਆ ਵਾ, ਜਿਹਨੂੰ ਨਾਲ ਖੜਿਆ ਸੀਗਾ ਉਹ ਚੰਗੀ ਤਰ੍ਹਾਂ ਵਾਕਬ ਆ ਤੇਰੇ ਪਿਓ ਦਾ। ਆਂਦਾ ਵੀ ਬਹੁਤ ਵਧੀਆ ਬੰਦੇ ਆ, ਮੁੰਡਾ ਇੰਨਾ ਭਲਾ ਮਾਨਸਾ ਕਿ ਤੇ ਗੱਲ ਨਹੀਂ ਕਰਨ ਵਾਲੀ।
ਮੈਨੂੰ ਇਹ ਦੱਸੋ ਕੀ ਸਲਾਹਾਂ ਕਰਨ ਦੇ ਸੀ?
ਉਹ ਤੇਰੇ ਕੰਨ ਸਾਡੇ ਵੱਲ ਹੀ ਰਹਿੰਦੇ ਆ।
ਮੇਰੀ ਸੁਣੋ ਗੱਲ, ਫੋਨ ਲੈ ਕੇ ਬੈਠੇ ਜੇ, ਕੋਈ ਘਰ ਦਾ ਹੀ ਫਿਕਰ ਕਰ ਲਿਆ ਕਰੋ।
ਹਾਂਜੀ। ਯਾਰ ਸਾਰਾ ਦਿਨ ਮੈਂ ਘਰ ਦਾ ਹੀ ਫਿਕਰ ਕਰਦਾ ਰਹਿਣਾ।
ਕਾਹਦਾ ਫਿਕਰ ਕਰਦੇ?
ਹਾਂ।
ਹੱਥ ਤੇ ਹੱਥ ਰੱਖਿਆ ਵਾ ਤੇ ਆਰਾਮ ਨਾਲ ਬੈਠੇ ਜੇ। ਤੁਹਾਨੂੰ ਪਤਾ ਵਾ ਰਿਸ਼ਤੇ ਦੀ ਗੱਲ ਚੱਲੀ ਆ, ਉਹਨਾਂ ਨੂੰ ਸਭ ਕੁਝ ਪਸੰਦ ਆ। ਅਕਸਰ ਕੱਲ ਨੂੰ ਆਪਾਂ ਵੇਖਾ ਵਿਖਾਈ ਕਰਨੀ ਆ, ਰੋਕਾ ਰਕਾਈ ਕਰਨੀ ਆ, ਕੋਈ ਚੀਜ਼ ਚਾਜ ਸ਼ਹਿਰੋਂ ਜਾ ਕੇ ਤੇ ਬਣਾ ਲਿਆਈਏ ਮੁੰਡੇ ਵਾਸਤੇ ਪਾਉਣੀ ਆ।
ਚੱਲ ਕੋਈ ਗੱਲ ਨਹੀਂ ਆ, ਅਜੇ ਤਾਂ ਕੰਮ ਗੱਲ ਤੁਰੀ ਆ।
ਗੱਲ ਤੇ ਤੁਰੀ ਆ, ਚੀਜ਼ ਬਣਾ ਕੇ ਰੱਖੀ ਹੋਊ ਅਗਲਿਆਂ ਨੇ, ਕੀ ਪਤਾ ਪੁੱਛ ਦੱਸ ਕਰਕੇ ਤੇ ਕਦੋਂ ਤਰੀਕ ਰੱਖ ਲੈਣੀ ਆ ਫੇਰ।
ਨਹੀਂ ਤੇਰੀ ਪੂਜਾ ਨਾਲ ਹੋਈ ਆ ਗੱਲਬਾਤ?
ਤੇ ਹੋ ਜਾਊਗੀ ਪੂਜਾ ਨਾਲ ਗੱਲਬਾਤ। ਹੁਣ ਤੁਸੀਂ ਪੁੱਛ ਦੱਸ ਕਰ ਆਏ ਤੇ ਉਹਨਾਂ ਵੀ ਕਰ ਹੀ ਲਈ ਹੋਣੀ ਆ। ਲਾਗੇ ਤੇ ਪਿੰਡ ਵਾ, ਸੌ ਰਿਸ਼ਤੇਦਾਰੀਆਂ ਵਾਕਬੀਆਂ ਹੁੰਦੀਆਂ ਵਾ।
ਚੱਲ ਕੋਈ ਗੱਲ ਨਹੀਂ, ਆਪਣੇ ਸਾਰੇ ਜਣੇ ਬਹਿ ਕੇ ਤੇ ਕਰ ਲੈਨੇ ਸਲਾਹ ਕਿ ਮੁੰਡੇ ਨੂੰ ਕੀ ਪਾਉਣਾ।
ਨਾ ਸਲਾਹ ਕਿਹਦੇ ਨਾਲ ਕਰਨੀ ਆ? ਸਲਾਹ ਤਾਂ ਅਸੀਂ ਦੋਵਾਂ ਜਣਿਆਂ ਨੇ ਕਰਨੀ ਆ ਨਾ। ਜੇ ਉਹਨਾਂ ਨਾਲ ਜੋੜੀ ਨਾਲ ਸਲਾਹ ਕਰਨੀ ਆ ਨਾ, ਫਿਰ ਸੁਣ ਲਿਓ ਉਹਨਾਂ ਦੀਆਂ ਗੱਲਾਂ। ਉਹਨਾਂ ਨੇ ਇੱਕ ਦੀਆਂ ਚਾਰ ਸੁਣਾਉਣੀਆਂ ਵਾ। ਐਵੇਂ ਨਿਆਣਿਆਂ ਤਾਂ ਗੱਲਾਂ ਨਹੀਂ ਸੁੱਟੀ ਦੀਆਂ ਹੁੰਦੀਆਂ। ਜਦੋਂ ਮਾਂ ਪਿਓ ਅਸੀਂ ਬੈਠੇ ਆ ਨਾ, ਜੋ ਸਾਡਾ ਜੀ ਕਰੂ ਅਸੀਂ ਉਹ ਕਰਾਂਗੇ।
ਰਮਨ ਫੇਰ ਵੀ ਸਾਡੇ ਨੌ ਪੁੱਤ ਵਾ ਤੇ ਘਰ ਦੇ ਵਿੱਚ ਇੱਕ ਪੱਤ ਨਾ ਪਾਈ ਤੇ ਉਹਨਾਂ ਨੂੰ ਬਿਠਾਲ ਕੇ ਪੁੱਛ ਲੈਨੇ ਆ ਵੀ ਪੁੱਤ ਕੀ ਪਾਉਣਾ ਤੇ ਕੀ ਨਹੀਂ ਪਾਉਣਾ। ਅਗਲਾ ਭਲਕੇ ਕਹਿਣਗੇ ਵੀ ਸਾਨੂੰ ਤੇ ਤੁਸੀਂ ਪੁੱਛਿਆ ਨਹੀਂ ਡੈਡੀ, ਕੰਮ ਕਰਨ ਲੱਗਿਆ ਨੇ।
ਮੈਂ ਤਾਂ ਉਹਨਾਂ ਨੂੰ ਨਾ ਪੁੱਛਣਾ ਜੇ ਤੇ ਨਾ ਆਵਾਜ਼ ਮਾਰਨੀ ਆ। ਤੁਸੀਂ ਪੁੱਛਣਾ ਤੇ ਪੁੱਛ ਲਓ, ਤੁਹਾਡੇ ਨਾਲ ਬਥੇਰੀ ਸੁਲਾ ਵਾ ਤੇ ਤੁਸੀਂ ਗੱਲ ਕਰ ਲਓ, ਨਾਲੇ ਸੁਣ ਲਿਓ ਉਹਦੇ ਕੋਲ ਗੱਲਾਂ।
ਉਹ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਚਲਾ ਕੋਈ ਗੱਲ ਨਹੀਂ, ਤੂੰ ਨਹੀਂ ਆਵਾਜ਼ ਮਾਰੀ ਤੇ ਮੈਂ ਉਹਨਾਂ ਨੂੰ ਬਿਠਾਉਣਾ ਵੀ ਆਓ ਤੇ ਇੱਕ ਮਿੰਟ ਸਲਾਹ ਕਰ ਲਈਏ।
ਚੱਲ ਆਜੋ ਕਰ ਲਓ ਸਲਾਹ, ਭਲਾ ਕਿਹੜੀ ਸਲਾਹ ਤੁਹਾਨੂੰ ਦਿੰਦੇ ਆ।
ਚੱਲ।
ਤੁਹਾਡੇ ਵਾਲੀ ਤੋਂ ਹੀ ਹੱਦ ਹੋ ਗਈ ਆ।
ਉਹ ਰਮਨ ਫੇਰ ਵੀ ਸਾਡੇ ਨੌ ਪੁੱਤ ਵਾ, ਗੱਲ ਕਰਨ ਚ ਕੀ ਹਰਜ ਵਾ?
ਚੱਲ ਆਜੋ ਆਜੋ ਕਰਕੇ ਵੇਖ ਲਓ।
ਆਹ। ਲਵਲੀ।
ਹਾਂਜੀ।
ਉਹ ਪੁੱਤ ਗੱਲ ਸੁਣੀ ਮੇਰੀ, ਰੁਪਿੰਦਰ ਨੂੰ ਲੈ ਆਈ ਨਾਲ।
ਆ ਗਏ ਜੀ।
ਹਾਂਜੀ।
ਉਹ ਪੁੱਤ ਤੁਹਾਨੂੰ ਆਵਾਜ਼ ਮਾਰੀ ਆ ਤਾਂ ਤੇ ਅਸੀਂ ਘਰ ਬਾਰ ਤੇ ਵੇਖ ਹੀ ਲਿਆ ਸੰਦੀਪ ਵਾਸਤੇ।
ਆਹੋ।
ਪੁੱਤ ਤੁਹਾਨੂੰ ਆਵਾਜ਼ ਤਾਂ ਮਾਰੀ ਆ, ਤੁਹਾਨੂੰ ਪਤਾ ਵੀ ਕੁੜੀ ਦਾ ਵਿਆਹ ਹੋਣਾ ਰਿਸ਼ਤਾ ਆਪਣੀ ਦਾ ਸੰਦੀਪ ਦਾ, ਤੇ ਮੈਂ ਕਿਹਾ ਚੱਲ ਸਲਾਹ ਕਰ ਲੈਂਦੇ ਆ।
ਹਾਂਜੀ। ਹਾਂਜੀ ਹਾਂਜੀ।
ਅਸੀਂ ਤੇ ਘਰ ਬਾਹਰ ਵੇਖ ਆਏ ਆ ਸਭ ਕੁਛ, ਤੇ ਮੇਰਾ ਇਰਾਦਾ ਸੀ ਵੀ ਉਹਦੇ ਵਾਸਤੇ ਕੋਈ ਟੂਮ ਬਣਾਉਣੀ ਆ ਮੁੰਡੇ ਵਾਸਤੇ, ਤੇ ਕੀ ਬਣਾਈਏ?
ਠੀਕ ਆ। ਕੋਈ ਗੱਲ ਨਹੀਂ ਡੈਡੀ ਜੀ, ਕਰ ਲੈਂਦੇ ਹਾਂ ਸਲਾਹ ਜਿੱਦਾਂ ਸਲਾਹ ਹੋਊਗੀ।
ਆਹੋ ਲਵਲੀ, ਪਾਉਣਾ ਤੇ ਹੈ ਹੀ ਆ ਕੱਲ ਨੂੰ ਕੁਛ।
ਹਾਂਜੀ।
ਹੁਣ ਸਾਨੂੰ ਤਾਂ ਸਭ ਕੁਝ ਪਸੰਦ ਵਾ।
ਹੂੰ ਹੂੰ।
ਡੈਡੀ ਤੇਰੇ ਗਏ ਸੀ, ਮੁੰਡਾ ਵੀ ਆਂਦੇ ਚੰਗਾ ਵਾ, ਘਰ ਬਾਰ ਵੀ ਸੋਹਣਾ ਵਾ, ਵੇਖ ਆਏ ਆਏ।
ਆਹੋ, ਡੈਡੀ ਦੱਸਣ ਡਿਆ ਸੀ ਉਦਣ ਕਿ ਕੋਠੀ ਕਾਠੀ ਵਾਹਵਾ ਤਗੜੀ ਪਾਈ ਆ ਇਹਨਾਂ ਨੇ।
ਔਰ ਡਬਲ ਸਟੋਰੀ ਕੋਠੀ ਪਾਈ ਆ, ਸੜਕ ਦੇ ਉੱਤੇ ਹੀ ਉਹਨਾਂ ਦਾ ਘਰ ਬਾਹਰ ਵਾ।
ਆਹ।
ਆਹ ਤੇ ਵਿਚੋਲਨ ਨੂੰ ਮੈਂ ਦੱਸਿਆ ਸੀ, ਤੇਰੇ ਡੈਡੀ ਦਾ ਨਾਮ ਵੀ ਦੱਸਤਾ ਸੀ ਤੇ ਦਾਦੇ ਦਾ ਵੀ ਦੱਸਤਾ ਸੀ ਵੀ ਉਹ ਵੀ ਪਤਾ ਕਰ ਲੈਣ।
ਠੀਕ ਆ।
ਕੱਲ ਨੂੰ ਮੁੜ ਕੇ ਮੁੰਡੇ ਵਾਲੇ ਆਂਦੇ ਹੁੰਦੇ ਅਸੀਂ ਪਤਾ ਨਹੀਂ ਕੀਤਾ। ਤੇ ਨਾਲੇ ਅਸੀਂ ਕਿਹੜੇ ਮਾੜੇ ਆ, ਪੈਲੀ ਬੰਨੇ ਵਾਲੇ ਆ, ਸਭ ਕਾਹੇ ਵਾਲੇ ਆ, ਪਤਾ ਹੀ ਆ ਵੀ ਉਹਨਾਂ ਹਾਂ ਕਰਦੇ।
ਆਹੋ।
ਵੇਖ ਲਵਲੀ, ਅਸੀਂ ਕੁੜੀ ਨੂੰ ਘਰੋਂ ਥੋੜਾ ਕੱਢਣਾ ਵਾ।
ਹਾਂਜੀ।
ਜੇ ਅਗਲੇ ਕਹਿਣਗੇ ਵੀ ਵਿਆਹ ਚਾਹੀਦਾ ਵਾ ਤੇ ਅਸੀਂ ਵਿਆਹ ਕਰ ਦਾਂਗੇ, ਜੇ ਕਹਿਣਗੇ ਸਾਲ ਠਹਿਰ ਕੇ ਕਰਨਾ ਵਾ ਤੇ ਸਾਲ ਠਹਿਰ ਕੇ ਕਰ ਦਾਂਗੇ, ਕੋਈ ਗੱਲ ਨਹੀਂ।
ਉਹ ਆਹੋ, ਕੋਈ ਗੱਲ ਨਹੀਂ, ਉਹਨਾਂ ਨੂੰ ਪੁੱਛ ਲਾਂਗੇ, ਜਿੱਦਾਂ ਵੀ ਕਹਿਣਗੇ ਉੱਦਾਂ ਕਰ ਲਾਂਗੇ।
ਉਹ ਕਰ ਦੇ ਪੁੱਤ ਲਵਾਂਗੇ ਤੇ ਸਲਾਹ ਹੁਣ ਦਓ ਨਾ ਵੀ ਪਾਈਏ ਕੀ।
ਰੁਪਿੰਦਰ, ਦੱਸ ਫਿਰ ਸਲਾਹ ਤੂੰ ਵੀ ਆਪਣੀ।
ਸਲਾਹ ਕਾਹਦੀ ਦੱਸਣੀ ਆ, ਪਤਾ ਹੀ ਉਹਨਾਂ ਨੂੰ ਸਾਰਾ ਕੁਝ, ਉਹਨਾਂ ਨੇ ਆਪ ਹੀ ਕਰਨਾ ਆ। ਜੋ ਉਹ ਕਰਦੇ ਆ ਠੀਕ ਵਾ, ਅਸੀਂ ਇਹਦੇ ਵਿੱਚ ਕੀ ਕਹਿ ਸਕਦੇ ਆ?
ਇਹ ਉਹ ਤੇ ਇਹ ਗੱਲ ਪੁੱਛਣ ਡਿਆ ਵੀ ਪਾਈਏ ਕੀ, ਉਹਨਾਂ ਕਰਨੀ ਤੇ ਰੋਕਾ ਰਕਾਈ ਆ, ਇੰਨੀ ਛੇਤੀ ਵਿਆਹ ਤੇ ਕਰਨੀ।
ਤੇ ਹੈਗਾ ਹੀ ਆ ਮੰਮੀ ਕੋਲ ਸਾਰਾ ਕੁਝ, ਜੋ ਪਾਉਣਾ ਪਾ ਦੇਣ, ਉਹਨਾਂ ਕਹਿਣਾ ਸਾਡੀ ਮਰਜ਼ੀ ਨਾਲ ਪਾਉਣਾ ਆ, ਜੋ ਉਹਨਾਂ ਦਾ ਜੀ ਕਰਦਾ ਪਾ ਦੇਣ। ਨਾਲੇ ਮੇਰੀ ਗੱਲ ਸੁਣੋ, ਰੋਕਾ ਰਕਾਈ ਕਰਨੀ ਆ ਹਲੇ, ਵਿਆਹ ਤਾਂ ਕਰਨਾ ਬਾਕੀ ਆ, ਤੇ ਛਾਪ ਉੱਥੇ ਪਾ ਦੇਣ, ਫਿਰ ਕੀ ਆ, ਇੰਨਾ ਕੀ ਬਣਦਾ, ਹੋਰ ਤੇ ਕੈਂਠਾ ਥੋੜਾ ਪਾਉਣਾ ਬਣਾ ਕੇ।
ਆਹੋ। ਆਹੋ।
ਰੁਪਿੰਦਰ, ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਸਗੋਂ ਮਾਨ ਤਾਨ ਨਾਲ ਨਾ ਤੇਰੇ ਡੈਡੀ ਨੇ ਤੈਨੂੰ ਆਵਾਜ਼ ਮਾਰੀ ਵੀ ਉਹਨਾਂ ਦੀ ਸਲਾਹ ਲੈਨੇ ਆ। ਪਹਿਲਾਂ ਤੂੰ ਕਰੀ ਜਾਣ ਡਈ ਆਪਣੀ ਮਰਜ਼ੀ ਕਰ ਲਓ, ਮਰਜ਼ੀ ਕਰ ਲਓ, ਹੁਣ ਕਹਿਣ ਡਈ ਛਾਪ ਪਾ ਦੋ। ਛਾਪ ਛੂਪ ਨਹੀਂ ਅਸੀਂ ਪਾਉਣੀ, ਅਸੀਂ ਪਾਉਣਾ ਵਾ ਕੜਾ। ਇੱਕੋ ਮੇਰੀ ਧੀ ਆ ਤੇ ਰੀਝਾਂ ਨਾਲ ਮੈਂ ਉਹਦਾ ਵਿਆਹ ਕਰਨਾ ਵਾ। ਸੁਣੀ ਨਾ ਗੱਲ, ਤੇਰਾ ਇਰਾਦਾ ਹੋਣਾ ਵਾ ਵੀ ਮੇਰੇ ਪੇਕਿਆਂ ਨੇ ਪਾਈ ਆ ਲਵਲੀ ਨੂੰ ਛਾਪ ਤੇ ਇਹ ਵੀ ਛਾਪ ਪਾ ਦੇਣ, ਮੇਰੀ ਲੱਤ ਉੱਤੋਂ ਦੀ ਰਹੂਗੀ ਵੀ ਜੋ ਨਾ ਮੇਰੇ ਪੇਕਿਆਂ ਤੋਂ ਪਿਆ ਸੀ ਤੁਸੀਂ ਵੀ ਉਹੋ ਹੀ ਪਾਇਆ। ਆਹ ਗੱਲ ਨੀ ਮੈਨੂੰ ਮਨਜ਼ੂਰ ਹੈਗੀ। ਤੇ ਨਾਲੇ ਲਵਲੀ ਤੂੰ ਦੱਸ ਹਾਂ ਵੀ ਕੀ ਪਾਉਣਾ ਵਾ, ਉਹਨੂੰ ਜੋ ਪੁੱਛਣ ਡਿਆ ਵਾ ਵੀ ਤੂੰ ਦੱਸ ਤੂੰ ਦੱਸ, ਉਹਨੇ ਤਾਂ ਛਾਪ ਹੀ ਕਹਿਣਾ ਵਾ, ਉਹਨੂੰ ਪਤਾ ਵਾ ਵੀ ਘਰੋਂ ਜਾਣਾ ਵਾ, ਤਾਂ ਕਰਕੇ ਡਈ ਉਹ ਕਹਿਣ।
ਮੇਰੀ ਗੱਲ ਸੁਣੋ, ਐਸੇ ਕੰਮ ਨੂੰ ਆਵਾਜ਼ ਮਰਾਈ ਸੀ ਇੱਥੇ? ਨਹੀਂ ਮੰਮੀ, ਜੇ ਤੁਸੀਂ ਮਰਜ਼ੀ ਆਪਣੀ ਕਰਨੀ ਸੀ, ਇਹੀ ਛਾਪ ਨਹੀਂ ਪਾਉਣੀ ਹੈਗੀ, ਤਾਂ ਸੱਦਿਆ ਕਿਹੜੇ ਕੰਮ ਨੂੰ ਆ? ਮਰਜ਼ੀ ਤੁਸੀਂ ਆਪਣੀ ਕਰਨੀ ਆ, ਆਹ ਤਾਂ ਬਸ ਐਵੇਂ ਨਾ ਉੱਤੋਂ ਦੀ ਹੌਲੀ ਆਵਾਜ਼ ਮਾਰ ਲੈਂਦੇ ਆ ਤੁਸੀਂ ਵੀ ਇਹ ਕਹਿਣ ਨਾ ਵੀ ਸਾਨੂੰ ਕਿਹਾ ਨਹੀਂ ਆ। ਮੇਨ ਤੇ ਗੱਲ ਵਿੱਚ ਇਹੋ ਹੀ ਆ ਨਾ।
ਆ ਵੇਖ ਲਿਆ ਜੇ, ਲੱਲੋ ਇਹਨਾਂ ਦੀ ਸਲਾਹ।
ਨਹੀਂ ਡੈਡੀ ਜੀ, ਤੁਸੀਂ ਆਪ ਹੀ ਦੱਸੋ ਹਾਂ।
ਉਥੇ ਛਾਪ ਹੀ ਬਣਦੀ ਆ ਨਾ, ਹਾਲੇ ਰੋਕਾ ਰਕਾਈ ਹੋਣੀ ਆ।
ਪੁੱਤ ਤੁਸੀਂ ਸਾਡੇ ਨੌ ਪੁੱਤ ਹੀ, ਜੇ ਤੁਹਾਨੂੰ ਨਾ ਪੁੱਛਦੇ ਫੇਰ ਤੁਸੀਂ ਕਹਿਣਾ ਵੀ ਸਾਡੀ ਇਹ ਘਰ ਦੇ ਵਿੱਚ ਭੁਗਤ ਕੋਈ ਨਹੀਂ, ਤੇ ਜੇ ਪੁੱਛ ਲਿਆ
ਤੁਹਾਡੀ ਕਿਹੜੀ ਮੰਨੀ ਆ? ਮੰਨੀ ਸਾਡੀ।
ਉਹ ਚੱਲ ਕੋਈ ਨਹੀਂ,
ਉਹ ਇਹ ਤੇ ਪੁੱਤ ਤੁਹਾਡੀ ਸਲਾਹ ਹੀ ਲੈਣ ਡੇ ਆ, ਅਸੀਂ ਕਿਹੜੀ ਬਣਾਤੀ ਐ।
ਤੇ ਮੈਂ ਸਲਾਹ ਹੀ ਦਿੱਤੀ ਡੈਡੀ ਜੀ, ਮੈਂ ਤੇ ਇਹੋ ਹੀ ਕਿਹਾ ਵੀ ਚੱਲ ਛਾਪ ਪਾਉਣੀ ਉਹ ਪਾ ਦੋ। ਤੇ ਮੰਮੀ ਕਹਿੰਦੀ ਵੀ ਨਾ ਮੇਰੀ ਬੇਇੱਜ਼ਤੀ ਹੋ ਜਾਣੀ, ਮੇਰੀ ਧੀ ਦਾ ਆਊਂ ਆ ਤੇਰੇ ਪੇਕੇ ਜਾਊਂ ਆ।
ਉਹ ਚੱਲ ਜੇ ਕੜਾ ਕਹਿੰਦੇ ਆ ਤੇ ਪਾਉਂਦੇ ਉਹਨਾਂ ਨੂੰ।
ਤੇ ਮੈਂ ਤਾਂ ਹੀ ਤੇ ਤੁਹਾਨੂੰ ਕਿਹਾ ਆ ਵੀ ਪਾਉਣਾ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਾ ਜੋ ਪਾਉਣਾ, ਠੀਕ ਵਾ ਨਾ? ਸਾਡੀ ਤਾਂ ਨਾ ਇੱਥੇ ਬੇਇੱਜ਼ਤੀ ਕਰਾਉਣ ਨੂੰ ਸੱਦ ਲੈਂਦੇ ਆ। ਤੇ ਤੁਸੀਂ ਮੰਮੀ ਜੀ ਆਪੇ ਸਲਾਹ ਕਰ ਲੈਂਦੇ ਦੋਵੇਂ ਜੀ ਜੋ ਤੁਸੀਂ ਪਾਉਣਾ ਸੀ।
ਨਾ ਇਹਦੇ ਵਿੱਚ ਬੇਇੱਜ਼ਤੀ ਕਾਹਦੀ ਆ? ਆਪਣਾ ਤਾਂ ਟੱਬਰ ਬੈਠੇ ਆ, ਕੋਈ ਬਗਾਨਾ ਵਿੱਚ ਹੈਗਾ ਵੀ ਜਿਹਦੇ ਵਿੱਚ ਤੇਰੀ ਬੇਇੱਜ਼ਤੀ ਹੋ ਗਈ ਆ?
ਤੇ ਮੰਮੀ ਗੱਲਾਂ ਗੱਲਾਂ ਵਿੱਚ ਸੁਣਾਉਣ ਤੇ ਤੁਸੀਂ ਡਏ ਆ ਵੀ ਤੇਰੇ ਪੇਕਿਆਂ ਤੋਂ ਛਾਪ ਪਈ ਸੀ, ਮੈਂ ਧੀ ਆਪਣੀ ਨੂੰ ਛਾਪ ਨਹੀਂ ਪਾਉਣੀ।
ਰੁਪਿੰਦਰ, ਜੋ ਉਹਨਾਂ ਨੇ ਪਾਉਣਾ ਵਾ ਉਹਨਾਂ ਨੂੰ ਪਾਉਂਦੇ ਆ।
ਦੱਸ ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ ਆ। ਹੁਣ ਇਹ ਕੜਾ ਦੇ ਆ ਕਹਿਣ ਤੇ ਮੇਰੇ ਵੱਲੋਂ ਭਾਵੇਂ ਜੋ ਮਰਜ਼ੀ ਪਾ ਦੇਣ, ਕੜਾ ਵੀ ਕਾਹਨੂੰ ਪਾਉਣਾ ਵਾ, ਕੈਂਠਾ ਬਣਾ ਕੇ ਪਾ ਦੇਣਾ ਫੇਰ ਠੀਕ ਵਾ, ਪਾ ਦੇਣਗੇ।
ਚੱਲ ਪਾ ਦੇਣਗੇ, ਉਹ ਕਿੱਡਾ ਕੁ ਮਹਿੰਗਾ ਬਣਨਾ ਵਾ ਕਿਤੇ।
ਤੇ ਮੈਨੂੰ ਸੱਦਿਆ ਕਿਉਂ ਇੱਥੇ, ਨਾ ਆਵਾਜ਼ ਮਾਰਦੇ? ਵਾਧੂ ਦੀਆਂ ਤੁਸੀਂ ਗੱਲਾਂ ਸੁਣਾਉਂਦੇ ਆ।
ਉਹ ਡੈਡੀ ਜੀ, ਤੁਸੀਂ ਏਦਾਂ ਕਰੋ, ਆਪਣੀ ਮਰਜ਼ੀ ਕਰੋ ਤੁਸੀਂ, ਇਹਨੇ ਨੀ ਗਾ ਕਿਸੇ ਪਾਸੇ ਵੀ ਲੱਗਣਾ।
ਦੱਸੋ ਮੇਰਾ ਇਹਦੇ ਵਿੱਚ ਕੀ ਕਸੂਰ ਵਾ ਭਲਾ?
ਨਹੀਂ ਤੇਰਾ ਕਸੂਰ ਤੇ ਕੋਈ ਨਹੀਂਗਾ, ਤੂੰ ਸਿਆਣੀ ਬੜੀ ਆ। ਜੇ ਆਹ ਕੈਂਠੇ ਵਾਲੀ ਗੱਲ ਕਰਨ ਡਈ ਆ ਨਾ, ਤੇ ਕੈਂਠਾ ਵੀ ਪਾਵਾਂਗੇ, ਟਾਈਮ ਆ ਲੈਂਦੇ, ਤੇਰੇ ਸਾਹਮਣੇ ਸਾਰੇ ਕੰਮ ਹੋਣਗੇ।
ਤੇ ਮੰਮੀ ਜੇ ਤੁਸੀਂ ਸਲਾਹ ਮੰਗੀ ਆ ਨਾ ਤੇ ਮੈਂ ਵੀ ਸਲਾਹ ਹੀ ਦਿੱਤੀ ਆ। ਮੈਂ ਛਾਪ ਵੱਲੋਂ ਹੀ ਕਿਹਾ ਨਾ, ਗੱਲ ਕਿੰਨੇ ਛੇੜੀ ਆ? ਤੁਸੀਂ ਛੇੜੀ ਆ ਨਾ ਗਾੜੀਆਂ। ਅਸੀਂ ਤੇਰੇ ਪੇਕਿਆਂ ਵਾਂਗੂ ਨਹੀਂ ਕਰਨਾ ਜੋ ਤੇਰੇ ਪੇਕੇ ਕਰਕੇ। ਕੀ ਗੱਲ ਪੇਕਿਆਂ ਮਾੜਾ ਕੀਤਾ ਸੀ?
ਉਹ ਰੁਪਿੰਦਰ, ਨਾਲੇ ਛਾਪ ਬਣਦੀ ਆ ਉੱਥੇ, ਤੂੰ ਕੱਲੀ ਛਾ
ਉਦੋਂ ਤਾਂ ਗਾੜੀ ਹੋ ਹੋ ਪਾਉਂਦੇ ਸਾਰੇ ਜਣੇ ਵੀ ਕੋਈ ਰਹਿ ਨਾ ਜਾਵੇ ਮਗਰ ਸਾਡਾ।
ਤੇ ਜੇ ਨਾ ਪਾਉਂਦੇ ਨਾ ਤੇ ਫੇਰ ਕਹਿਣਾ ਸੀ ਇਹਨਾਂ ਦੀ ਮਜਾਜ ਆ। ਚੁੱਪ ਹੀ ਕੀਤੀ ਰਹਿ, ਜਿਹੜੇ ਕੰਮ ਦੀ ਸਲਾਹ ਮੰਗੀ ਨਾ ਉਹ ਸਲਾਹ ਦੇ।
ਮਜਾਜ ਵਾ ਤੁਹਾਡੀ, ਜਿੰਨਾ ਨਹੀਂ ਨਾ ਪਾਉਣੀ ਉਹ ਪਹਿਲੇ ਸਲਾਹ ਗੱਲਬਾਤ ਕਰ ਲੈਂਦੇ ਆ ਕਿ ਅਸੀਂ ਕੋਈ ਚੀਜ਼ ਨਹੀਂ ਪਾਉਣੀ।
ਨਹੀਂ ਅਸੀਂ ਬਥੇਰਾ ਕਿਹਾ ਸੀ ਵੀ ਸਾਡੇ ਕੋਲ ਸਭ ਕੁਝ ਹੈਗਾ। ਲਵਲੀ ਜਿਹੜੀ ਗੱਲ ਨੂੰ ਸੱਦਿਆ ਨਾ ਉਹ ਗੱਲ ਕਰੋ।
ਕਿਹਾ ਸੀ ਤੁਸੀਂ
ਇਹਨੂੰ ਕਹਿ ਬਹੁਤੇ ਫੋਲਣੇ ਨਾ ਫੋਲ।
ਨਾਲੇ ਰੁਪਿੰਦਰ ਛਾਪ ਬਣਦੀ ਆ ਉੱਥੇ, ਤੂੰ ਕਹਿਣ ਡਈ ਆ ਵੀ ਦੋਵਾਂ ਗ੍ਰਾਮਾਂ ਦੀ ਛਾਪ ਪਾਓ ਉਹਨੂੰ।
ਤੇ ਠਾਕਾ ਲਾਉਣਾ ਵਾ, ਦੱਸ ਉੱਥੇ ਕਿੱਡਾ ਕੁ ਹਾਲੇ ਵਿਆਹ ਤੇ ਨਹੀਂ ਕਰ ਦੇਣਾ, ਮੁੜ ਕੇ ਵਿਆਹ ਤੇ ਪਾਉਣਾ ਹੀ ਸਾਰਿਆਂ ਨੂੰ।
ਉਹ ਮੇਰੀ ਗੱਲ ਸੁਣੋ ਪੁੱਤ, ਜੇ ਅਸੀਂ ਆਪਣੀ ਮਨ ਮਰਜ਼ੀ ਕਰਨੀ ਹੁੰਦੀ ਤੇ ਫਿਰ ਅਸੀਂ ਤੁਹਾਨੂੰ ਆਵਾਜ਼ ਕਾਹਨੂੰ ਮਾਰਨੀ ਸੀ?
ਡੈਡੀ ਜੀ ਅਸੀਂ ਵੀ ਤਾਂ ਸਲਾਹ ਹੀ ਦੱਸੀ ਹੈ ਨਾ।
ਰੁਪਿੰਦਰ ਤੂੰ ਸਲਾਹ ਕਾਹਦੀ ਕਰਨ ਡਈ? ਤੂੰ ਤੇ ਲੜਨ ਪੈਣ ਡਈ ਆ। ਉਹ ਸਾਡੀ ਵੀ ਇੱਥੇ ਰੱਖੋ ਵੀ ਇਹਨਾਂ ਆਵਾਜ਼ ਮਾਰੀ ਆ ਤੇ ਸਲਾਹ ਦਈਏ ਕੋਈ।
ਡੈਡੀ ਜੀ ਅਸੀਂ ਵੀ ਤਾਂ ਸਲਾਹ ਹੀ ਦਿੱਤੀ ਹੈ ਨਾ, ਅਸੀਂ ਛਾਪ ਵੱਲੋਂ ਕਿਹਾ ਵੀ ਛਾਪ ਪਾ ਦਿਓ, ਗਾੜੀ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਤੁਸੀਂ ਬਣਾ ਕੇ ਪਾਓ, ਤੁਹਾਡੇ ਕੋਲ ਵਾ ਸਾਰਾ ਕੁਛ।
ਨਹੀਂ ਮੇਰੀ ਸੁਣ ਗੱਲ, ਜਦੋਂ ਤੁਹਾਡਾ ਠਾਕਾ ਲੱਗਾ ਸੀਗਾ ਮੈਂ ਤੈਨੂੰ ਛਾਪ ਪਾ ਕੇ ਆਈ ਹਾਂ, ਮੈਂ ਸੈੱਟ ਪਾ ਕੇ ਆਈ ਹਾਂ ਤੈਨੂੰ, ਪੂਰਾ ਡੇਢ ਤੋਲੇ ਦਾ ਬਣਿਆ ਸੀ। ਹੁਣ ਮੇਰੀ ਧੀ ਦੀ ਵਾਰੀ ਆ, ਜੋ ਜੀ ਕਰੂ ਨਾ ਉਹ ਪਾਵਾਂਗੇ। ਤੁਹਾਡੇ ਵਾਰੀ ਤੇ ਅਸੀਂ ਕਿਸੇ ਦੀ ਸਲਾਹ ਲਈ ਨਾ, ਆਪਣੀ ਮਰਜ਼ੀ ਕੀਤੀ ਤੇ ਪਾਏ। ਤੇ ਹੁਣ ਤੁਹਾਡਾ ਵੀ ਅਸੀਂ ਇਸਤੇਮਾਲ ਰੱਖਿਆ ਵੀ ਸਾਡੇ ਨੌ ਪੁੱਤ ਵਾ ਵੱਡੇ, ਚੰਗੀ ਸਲਾਹ ਦੇਣਗੇ, ਤੇ ਤੈਨੂੰ ਆਪਣਾ ਚੇਤਾ ਭੁੱਲ ਗਿਆ ਵਾ।
ਲਵਲੀ, ਜੇ ਮਾਂ ਤੁਹਾਡੀ ਕਹਿਣ ਡਈ ਆ ਨਾ ਵੀ ਕੜਾ ਪਾਉਣਾ ਤੇ ਫਿਰ ਅਸੀਂ ਕੜਾ ਹੀ ਪਾਉਣਾ ਬਸ।
ਜੇ ਮੰਮੀ ਤੁਸੀਂ ਸੈੱਟ ਸੁਣਾਉਂਦੇ ਆ ਨਾ ਮੈਨੂੰ ਵੀ ਸੈੱਟ ਪਾਇਆ ਸੀ ਤੇ ਉਹ ਤੁਹਾਡੇ ਘਰ ਹੀ ਰਿਹਾ ਵਾ, ਤੇ ਨਾਲੇ ਹੈ ਵੀ ਤੁਹਾਡੇ ਕੋਲ ਹੀ ਆ। ਇੱਕ ਹੀ ਦਿੱਤਾ ਨਾ ਮੈਨੂੰ, ਇੱਕ ਤੁਹਾਡੇ ਕੋਲ ਹੀ ਪਿਆ ਵਾ।
ਇੱਕ ਵਾਰ ਵੀ ਪਾਉਣ ਵਾਸਤੇ ਦਿੱਤਾ ਵਾ ਵੀ ਲੈ ਫੜ ਪਾ ਕੇ ਲੈ ਜਾ ਕਿਤੇ।
ਨਹੀਂ ਪਾਉਣ ਨੂੰ ਤਾਂ ਤਾਂ ਹੀ ਦਵਾਂ ਨਾ ਜੇ ਤੈਨੂੰ ਸਾਂਭਣ ਦੀ ਅਕਲ ਹੋਵੇ। ਜਿਹੜਾ ਤੈਨੂੰ ਦਿੱਤਾ ਸੀਗਾ ਨਹੀਂ, ਜਿਹੜਾ ਤੈਨੂੰ ਦਿੱਤਾ ਸੀ ਉਹ ਸਾਂਭ ਲਿਆ ਸੀ, ਉਹਦਾ ਟਿਕਾਣੇ ਲਾ ਆਈ ਆ।
ਆਹੋ ਕਿ ਸਾਂਭਣ ਦਾ ਤੁਹਾਨੂੰ ਹੀ ਪਤਾ ਸਾਰਿਆਂ ਨੂੰ।
ਕੋਈ ਗੱਲ ਨਹੀਂ, ਉਹ ਵੀ ਮੈਂ ਨਾ ਲਵਲੀ ਦੇ ਹੁੰਦਿਆਂ ਤੈਨੂੰ ਫੜਾ ਦੂੰਗੀ ਜਿਹੜਾ ਮੇਰੇ ਕੋਲ ਵਾ।
ਮੰਮੀ ਜੇ ਹਾਂ ਗੱਲਾਂ ਕਰਨੀਆਂ ਵਾ ਨਾ, ਜੋ ਤੁਸੀਂ ਕਰਨਾ ਆਪੇ ਕਰ ਲਓ, ਸਾਨੂੰ ਨਾ ਬੁਲਾਇਆ ਕਰੋ ਵਿੱਚ, ਠੀਕ ਵਾ ਨਾ?
ਜਾ ਜਾ ਕੇ ਤਾਂ ਆਪਣਾ ਕੰਮ ਕਰ ਫਿਰ।
ਸਿੱਧੀ ਗੱਲ ਵਾ, ਐਵੇਂ ਉਹ ਗੱਲਾਂ ਹੀ। ਆਜੋ ਤੁਸੀਂ ਵੀ
ਚੱਲ ਜਾ ਤੂੰ, ਮੈਂ ਆਉਣਾ ਵਾ, ਜਾ।
ਉਹ ਕਿਉਂ ਆ ਜੇ?
ਆ ਜਾਣਾ ਤੁਸੀਂ, ਬਸ ਸੁਣੀ ਜਾਓ ਚੁੱਪ ਕਰਕੇ।
ਉਹ ਸਾਡਾ ਪੁੱਤ ਵਾ, ਉਹਦੇ ਨਾਲ ਹੀ ਸਲਾਹ ਕਰਨੀ ਆ। ਆ ਜਾਓ ਤੁਸੀਂ ਵੀ। ਇਹ ਵੱਡੀ ਆਈ ਆ, ਚਾਰ ਫੇਰੇ ਕਾਹਦੇ ਲੱਲੇ ਨਾ ਮਾਲੀ ਮਾਰਦੀ ਆ।
ਉਹ ਚੱਲ ਮਾਤਾ, ਤੂੰ ਵੀ ਚੁੱਪ ਕੀਤੀ ਰਿਹਾ ਕਰ, ਆਪਣੀ ਮਰਜ਼ੀ ਕਰੋ ਜੋ ਤੁਸੀਂ ਪਾਉਣਾ ਵਾ। ਤੁਹਾਨੂੰ ਪਤਾ ਤੇ ਹੈਗਾ ਉਹਦਾ ਸੁਭਾਅ ਹੀ ਇਦਾਂ ਦਾ ਵਾ।
ਉਹ ਲਵਲੀ, ਜੇ ਅਸੀਂ ਮਰਜ਼ੀ ਕਰਨੀ ਹੁੰਦੀ ਤੇ ਫਿਰ ਤੁਹਾਨੂੰ ਕਾਹਨੂੰ ਸੱਦਣਾ ਸੀ?
ਉਹ ਤੁਹਾਡੀ ਗੱਲ ਤੇ ਠੀਕ ਵਾ, ਮੈਨੂੰ ਪਤਾ ਤੁਸੀਂ ਆਪ ਹੀ ਆਵਾਜ਼ ਮਾਰੀ ਆ ਵੀ ਚੱਲ ਸਲਾਹ ਲੈਨੇ ਆ, ਪਰ ਤੁਹਾਨੂੰ ਪਤਾ ਉਹਨੇ ਪੁੱਠਾ ਹੀ ਚੱਲਣਾ ਵਾ।
ਵੇਖ ਪੁੱਤ, ਇਹ ਵੱਡੀ ਆ ਘਰ ਵਿੱਚ, ਮਾਵਾਂ ਬਰਾਬਰ ਭਰਜਾਈ ਆ। ਜੇ ਇਹਨੇ ਕਹਿਣਾ ਹੋਵੇ ਵੀ ਕੋਈ ਗੱਲ ਨਹੀਂ ਮੰਮੀ ਜੀ, ਜਾਂ ਚੈਨੀ ਪਾਉਂਦੇ ਆ ਜਾਂ ਕੜਾ ਪਾਉਂਦੇ ਆ, ਅਸੀਂ ਕਿਹੜਾ ਵਾਰ-ਵਾਰ ਪਾਉਣਾ ਵਾ, ਇਹੋ ਦਿਨ ਵਾਰ ਹੀ ਹੁੰਦੇ ਆ।
ਉਹ ਤੇ ਹੁਣ ਇਹਨੂੰ ਵੀ ਲੱਭਣ ਡਿਆ ਵਾ ਵੀ ਛਾਪ ਨਾਲ ਨਹੀਂ ਗੱਲ ਬਣਦੀ ਅੱਜ ਕੱਲ, ਤੇ ਇਹ ਛਾਪ ਪਾ ਆਇਓ ਉੱਥੇ, ਦੱਸ ਬੇਇੱਜ਼ਤੀ ਕਰਾਉਣੀ ਆ।
ਜਿੱਦਾਂ ਦਾ ਘਰ ਬਾਹਰ ਵਾ ਨਾ, ਉਹ ਸ਼ਾਮ ਨਾਲ ਗੱਲ ਨੀ ਗੀ ਬਾਨੀ। ਉਹ ਤੇ ਮੈਨੂੰ ਲੱਗਦਾ ਸੱਸ ਸਹੁਰੇ ਨੂੰ ਵੀ ਕੁਛ ਪਾਉਣਾ ਪੈਣਾ ਵਾ।
ਉਹ ਚਲੋ ਕੋਈ ਗੱਲ ਨਹੀਂ, ਜੇ ਪਾਉਣਾ ਪੈਣਾ ਤਾਂ ਹੁਣ ਕੁੜੀ ਵਿਆਹੁਣੀ ਨਹੀਂ ਆ।
ਉਹ ਚੱਲ ਉਹਦੇ ਮੌਕੇ ਤੇ ਵੇਖ ਲਾਂਗੇ ਵੀ
ਆਹ
ਵੇਖ ਪੁੱਤ, ਤੂੰ ਵੀ ਸਿਆਣਾ ਵਾ, ਜੇ ਘਰ ਬਾਹਰ ਪਹਿਲੀ ਵਾਰ ਵਧੀਆ ਲੱਭ ਜੂਗਾ ਨਾ ਤੇ ਖਰਚਾ ਦੁਖਦਾ ਨਹੀਂਗਾ।
ਕੀ ਕਰਨਾ।
ਆਹੋ
ਜੇ ਉਹ ਜਿਹਾ ਗਰੀਬ ਲੱਭ ਜੇ ਨਾ, ਸਾਰੀ ਉਮਰ ਝੋਲੇ ਢੋਂਦੇ ਰਵਾਂਗੇ।
ਉਹ ਆਹੋ, ਹੋਣਾ ਤੇ ਫਿਰ ਇਦਾਂ ਹੀ ਆ ਮੁੜ ਕੇ। ਕੋਈ ਗੱਲ ਨਹੀਂ, ਜੇ ਤੁਸੀਂ ਕੜੇ ਵੱਲੋਂ ਕਹਿਣ ਦੇ ਤੇ ਕੜਾ ਹੀ ਪਾ ਦਾਂਗੇ, ਕੋਈ ਗੱਲ ਨਹੀਂ।
ਚੱਲ ਇਦਾਂ ਹੀ ਕਰ ਲੈਂਦੇ ਹਾਂ।
ਆਹ ਟੈਨਸ਼ਨ ਨਾ ਲਓ ਤੁਸੀਂ, ਮੈਂ ਸਮਝਾਉਣਾ ਇਹਨੂੰ।
ਚੱਲ।
ਕਰ ਲਈ ਜੇ ਸਲਾਹ, ਬਣਾਤਾ ਤੁਹਾਨੂੰ ਕੈਂਠਾ, ਪਾ ਦਿਓ ਜਾ ਕੇ ਉੱਥੇ। ਇਹੋ ਗੱਲਾਂ ਸੁਣਨੀਆਂ ਹੀ ਬਾਕੀ ਸੀ। ਜ਼ਬਾਨ ਵੇਖਿਆ ਕਿੱਦਾਂ ਕਤਰ ਕਤਰ ਚੱਲਦੀ ਆ।
ਉਹ ਰਮਨ, ਮੈਂ ਤੇ ਇਹਨਾਂ ਦੀ ਇੱਜ਼ਤ ਰੱਖੀ ਵੀ ਚੱਲ ਨੌ ਪੁੱਤ ਵਾ, ਭਲਕੇ ਇਹ ਨਾ ਕਹਿਣ ਵੀ ਸਾਨੂੰ ਪੁੱਛਿਆ ਨਹੀਂ। ਇਹਨਾਂ ਨੂੰ ਤਾਂ ਗੱਲ ਕਰਨ ਦਾ ਨਹੀਂ ਪਤਾ ਤੇ।
ਉਹ ਵੇਖਿਆ ਕਿੱਦਾਂ ਬੋਲਣ ਡਈ ਸੀ। ਜਾਣਾ ਨਾ ਮੇਰੇ ਨਾਲ ਸ਼ਹਿਰ ਤੇ ਚੁੱਪ ਕਰਕੇ ਸਵੇਰੇ ਤੁਰ ਪਿਓ, ਇਹਨਾਂ ਦੀ ਸਲਾਹ ਲੈਣ ਦੀ ਕੋਈ ਲੋੜ ਨੀ ਗੀ। ਮੈਂ ਮੁੰਡੇ ਵਾਸਤੇ ਵੀ ਕੜਾ ਬਣਾਉਣਾ ਜੇ ਤੇ ਸੱਸ ਤੇ ਸਹੁਰੇ ਵਾਸਤੇ ਵੀ ਛਾਪਾਂ ਬਣਾ ਕੇ ਲਿਆਉਣੀਆਂ ਜੇ। ਜਿੱਥੇ ਇਹਦਾ ਜ਼ੋਰ ਲੱਗਦਾ ਨਾ ਲਾਲੇ, ਜੋ ਵਿਹਾਰ ਪਾਉਂਦੇ ਉਹ ਕਰਨੇ ਪੈਂਦੇ ਹੁੰਦੇ ਆ। ਇਹਦਾ ਵਸ ਚੱਲਦਾ, ਇਹਨਾਂ ਦਾ ਕਹਿਣਾ ਸੀ ਕੱਪੜੇ ਹੀ ਲੈ ਜਾਓ ਉਹਦੇ ਮੁੰਡੇ ਦੇ ਤੇ ਝੋਲੀ 'ਚ ਰੱਖ ਕੇ ਤੇ ਠਾਕਾ ਲਾ ਦਿਓ।
ਉਹ ਚੱਲ ਛੱਡ ਠਾਂ, ਚੱਲ ਵੇਖੀ ਆਪਣਾ ਕੋਈ ਕੰਮ ਕਰ।
ਕੰਮ ਤੇ ਵੇਖਣਾ ਹੀ ਆ ਹੁਣ।
ਰੁਪਿੰਦਰ, ਤੇਰਾ ਦਿਮਾਗ ਨੀ ਗਾ ਕੰਮ ਕਰਦਾ, ਛਾਪ ਉਹਨਾਂ ਦੀ ਬਣਦੀ ਸੀ ਭਲਾ?
ਨਹੀਂ, ਮੇਰਾ ਕਾਹਦਾ ਦਿਮਾਗ ਨਹੀਂ ਕੰਮ ਕਰਦਾ ਭਲਾ?
ਜੇ ਮੰਨ ਲਾ ਉਹ ਸਲਾਹ ਲੈਣ ਡੇ ਸੀ, ਜਿੱਦਾਂ ਉਹ ਕਹਿੰਦੇ ਸੀ ਕਰ ਦਿੰਦੀ ਉਹਨਾਂ ਨੂੰ।
ਜਦੋਂ ਮੈਂ ਤੁਹਾਨੂੰ ਆਵਾਜ਼ ਮਾਰੀ ਸੀ ਵੀ ਮੇਰੇ ਮਗਰੇ ਆ ਜਾਓ ਉਸੇ ਵੇਲੇ, ਤੇ ਉੱਠੇ ਕਿਉਂ ਨਹੀਂ ਉਥੋਂ?
ਤੇ ਉਹਨਾਂ ਦੀ ਵੀ ਗੱਲ ਸੁਣਨੀ ਸੀ।
ਬੜੇ ਹੇਜਲੇ ਬਣੇ ਸੀ ਉਹਨਾਂ ਦੇ, ਕਾਹਦੀ ਗੱਲ ਸੁਣਨੀ ਸੀ ਉਹਨਾਂ ਦੀ? ਪਹਿਲਾਂ ਸਲਾਹ ਲੈਣੀ ਸਲਾਹ ਲੈਣੀ ਆ, ਮੁੜ ਕੇ ਇਹ ਨਹੀਂ ਜੀ ਆਪਾਂ ਆਪਣੀ ਮਰਜ਼ੀ ਕਰਨੀ। ਇਹ ਕਾਹਦੀ ਸਲਾਹ ਹੋਈ? ਸਲਾਹ ਉਹਨੂੰ ਕਹਿੰਦੇ ਆ ਜਿਹੜੇ ਚੌਂ ਜਣਿਆਂ ਦੇ ਵਿੱਚ ਬਹਿ ਕੇ ਸਲਾਹ ਹੋਏ ਵੀ ਹਾਂ ਬਈ ਆਹ ਕੰਮ ਏਦਾਂ ਕਰਨਾ ਵਾ।
ਉਹ ਮੇਰੀ ਗੱਲ ਸੁਣ, ਜੇ ਉਹ ਬੰਦੇ ਸੌਖੇ ਆ ਤੇ ਕੜਾ ਉਹਨਾਂ ਨੂੰ ਪਾਉਣਾ ਪੈਣਾ ਵਾ, ਜੇ ਕੁੜੀ ਸੌਖੇ ਘਰ ਵਿਆਹੁਣੀ ਆ ਤੇ।
ਤੇ ਮੇਰੇ ਵੱਲੋਂ ਭਾਵੇਂ ਜੋ ਮਰਜ਼ੀ ਪਾਈ ਜਾਣ, ਚਾਹੇ ਬੁਲਾਉਂਦੇ ਹੀ ਨਾ ਸੱਦਦੇ ਹੀ ਨਾ, ਮੈਂ ਤੇ ਆਪਣੀ ਸਲਾਹ ਦਿੱਤੀ ਨਾ ਵੀ ਚੱਲ ਹੁਣ ਛਾਪ ਪਾ ਲਓ, ਮੁੜ ਕੇ ਜਦੋਂ ਵਿਆਹ ਹੋਊਗਾ ਮੁੜ ਕੇ ਫਿਰ ਆਪੇ ਜੋ ਚੀਜ਼ ਪਾਉਣੀ ਹੋਊ ਪੈ ਜਾਊਗੀ।
ਪਰ ਨਾ ਉਹ ਤਾਂ ਗਾੜੀਓਂ ਗੱਲ ਸੁਣਦੀ ਨਹੀਂ ਆ, ਆਪਣੀਆਂ ਬਸ ਮਰੀ ਜਾਂਦੀ, ਤੇਰੇ ਪੇਕੇ ਨੇ ਏਦਾਂ ਕੀਤਾ ਓਦਾਂ ਕੀਤਾ। ਪੇਕੇ ਨੂੰ ਵਿੱਚ ਕਿਉਂ ਲਿਆਉਂਦੇ ਬਾਰ-ਬਾਰ? ਉਹ ਉਹਨਾਂ ਕੋਲ ਖਾਣ ਆਉਂਦੇ ਆ।
ਓਏ ਉਹਨੂੰ ਮੈਂ ਕਿਹਾ ਵਾ ਵੀ ਮਾਤਾ ਤੂੰ ਵੀ ਨਾ ਚੁੱਪ ਕੀਤੀ ਰਿਹਾ ਕਰ, ਕਹਿ ਕੇ ਤੇ ਆਇਆ ਹੁਣ ਉਹਨਾਂ ਨੂੰ।
ਕਹਿ ਕੇ ਆਈ ਆ ਉਹਨਾਂ ਨੂੰ। ਨਹੀਂ ਤੁਸੀਂ ਉਦੋਂ ਉੱਠ ਕੇ ਆਈ ਜਾਂਦੇ ਜਦੋਂ ਮੈਂ ਆਵਾਜ਼ ਦਿੱਤੀ ਸੀ ਵੀ ਚੁੱਪ ਕਰਕੇ ਉੱਠ ਕੇ ਤੇ ਆ ਜਾਓ।
ਉਹ ਬੜਾ ਕੋ ਵੇਖਣਾ ਪੈਂਦਾ ਵਾ, ਚੰਗਾ ਹੁਣ ਉਹਨਾਂ ਦੀ ਵੀ ਸੁਣਨੀ ਪੈਣੀ ਆ।
ਸੁਣਨੀ ਪੈਣੀ ਉਹਨਾਂ ਦੀ। ਸਲਾਹ ਉਹਨੂੰ ਕਹਿੰਦੇ ਆ ਜਿਹੜੀ ਐ ਰਜਾਮੰਦੀ ਨਾਲ ਸਾਰੇ ਕੰਮ ਹੋਣ। ਮਰਜ਼ੀ ਵੀ ਅਸੀਂ ਆਪਣੀ ਕਰੀਏ, ਸਲਾਹ ਵੀ ਆਪਾਂ ਲਈਏ, ਅਗਲੇ ਦੀ ਮੰਨੀਏ ਵੀ ਨਾ।
ਮੇਰੀ ਗੱਲ ਸੁਣ, ਅਜੇ ਤੇ ਵੇਖਾ ਵਿਖਾਈ ਹੋਣੀ ਆ, ਸਾਰਾ ਕੰਮ ਹੋਣਾ ਵਾ, ਤੇ ਤੂੰ ਵਿੱਚ ਵਿਘਨ ਨਾ ਪਾ। ਜੇ ਕੱਲ ਨੂੰ ਕਿਤੇ ਛੱਡ ਛਡਾ ਹੋ ਗਿਆ ਨਾ ਤੇ ਸਾਰਾ ਭਾਂਡਾ ਜਿਹੜਾ ਤੇਰੇ ਸਿਰ ਫੁੱਟਣਾ ਹੀ ਵੀ ਇਹਨੇ ਤੋਹਮਤਾਂ ਲਾਈਆਂ ਸੀ ਪਹਿਲਾਂ, ਠੀਕ ਆ ਨਾ? ਤੇ ਚੁੱਪ ਕੀਤੀ ਰਹਿ, ਜਿੱਦਾਂ ਉਹ ਕਰਦੇ ਆ ਨਾ ਉਹਨਾਂ ਨੂੰ ਕਰਨ ਦੇ, ਕੜਾ ਪਾਉਣ ਕੈਂਠਾ ਪਾਉਣ ਜੋ ਮਰਜ਼ੀ ਕਰਨ, ਪਾਉਣਾ ਤੇ ਉਹਨਾਂ ਨੇ ਆ, ਅਸੀਂ ਪੈਸੇ ਦੇਣੇ ਉਹਨਾਂ ਨੂੰ।
ਮੇਰੇ ਵੱਲੋਂ ਨਾ ਭਾਵੇਂ ਜੋ ਮਰਜ਼ੀ ਕਰਨ, ਮੈਨੂੰ ਕਿਸੇ ਦੇ ਨਾਲ ਕੋਈ ਨਹੀਂ ਆ, ਠੀਕ ਵਾ ਨਾ? ਸਿੱਧੀ ਪੱਧਰੀ ਗੱਲ ਵਾ। ਨਾਲੇ ਕਹਿਣ ਤਾਂ ਦਏ ਆ ਨਾ ਕਿ ਬੜੇ ਸੌਖੇ ਆ ਉਹ, ਉਹਨਾਂ ਨੂੰ ਆਪਾਂ ਕੜਾ ਪਾਉਣਾ ਵਾ, ਅਸੀਂ ਉਹ ਬਣਾ ਕੇ ਪਾਉਣਾ ਵਾ, ਤੇ ਵੇਖਿਓ ਸਾਰਾ ਕੁਝ ਇੱਥੋਂ ਹੀ ਜਾਣਾ ਵਾ ਮੁੜ ਕੇ। ਆ ਮਾਤਾ ਦੇ ਕੰਮ ਨਾ ਤੁਹਾਨੂੰ ਪਤਾ ਹੀ ਆ ਮੁੜ ਕੇ, ਮੇਰੀ ਧੀ ਆ, ਮੁੜ ਕੇ ਧੀ ਨੂੰ ਸਾਰਾ ਕੁਝ ਹਟਾਉਣਾ ਵਾ। ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋਣਾ, ਵੇਖਿਓ ਨਾ ਹੋਊ ਤੇ ਗੱਲ ਕਰਿਓ।
ਕੁੜੀ ਦਾ ਵਿਆਹ ਤੂੰ ਹੋਲਾਂ ਦੇ ਕਰਨੇ, ਮੁੜ ਕੇ ਬਾਹਰ ਬੂਰ ਚੱਲ ਜਾਣਾ ਵਾ ਤੇ ਅਸੀਂ ਇਹਨਾਂ ਨਾਲ ਵੱਖ ਹੋ ਜਾਣਾ ਵਾ, ਠੀਕ ਆ? ਫੇਰ ਖੁਸ਼ ਹੋ ਜਾਏਂਗੀ ਤੂੰ।
ਤੇ ਮਿਲਣਾ ਤੁਹਾਨੂੰ ਕੀ ਹੈ ਫਿਰ?
ਸਭ ਕੋ ਮਿਲਣਾ, ਮਿਲਣਾ ਕਿਉਂ ਨਹੀਂ ਆ ਦੱਸ?
ਮਿਲਣਾ ਤੁਹਾਨੂੰ
ਤੇ ਕੁੜੀ ਦੇ ਨਾਲ ਲਾ ਦੇਣੀ ਆ ਪੈਲੀ ਪੁਲੀ ਉਹਨਾਂ ਨੇ ਸਾਰੀ।
ਉਹ ਤੁਹਾਨੂੰ ਨਹੀਂ ਕੁਛ ਵੀ ਪਤਾ, ਠੀਕ ਵਾ ਨਾ? ਜਿੱਦਾਂ ਤੁਹਾਨੂੰ ਦੋ ਕੁ ਫੁੱਲੀਆਂ ਪਾ ਲੈਂਦੇ ਬਸ ਤੁਸੀਂ ਉਹਨਾਂ ਵਿੱਚ ਉਹਨਾਂ ਦੀ ਗੱਲਾਂ ਚ ਆ ਜਾਂਦੇ ਆ।
ਉਹ ਸਾਰਾ ਕੁਝ ਮਿਲਣਾ ਵਾ, ਚੰਗਾ ਕੁਛ ਨੀ ਗਾ ਖੜਨਾ ਉਹਨੇ ਇੱਥੋਂ। ਹੁਣ ਜਿਹੜੇ ਸ਼ਗਨ ਵਿਹਾਰ ਬਣੇ ਆ ਨਾ,
ਅਜੇ ਥੋੜੀ ਬਹੁਤੀ ਗੱਲ ਨਾ ਨਾ ਕਰੋ ਤੇ ਸਗੋਂ ਸਿਰ ਤੇ ਚੜ ਜਾਣੇ।
ਸ਼ਗਨ ਵਿਹਾਰ ਤੇ ਕਰਨੇ ਪੈਣੇ ਆ ਨਾ ਜਿਹੜੇ ਹੁਣ ਚੱਲਦੇ ਆਉਂਦੇ ਆ, ਠੀਕ ਆ ਨਾ?
ਸਾਡਾ ਵੀ ਤੇ ਜੀ ਕਰਦਾ ਵਾ ਵੀ ਅਸੀਂ ਵੀ ਵਿਆਹ ਕਰੀਏ, ਆਪਣੇ ਚਾਵਾਂ ਨਾਲ ਕਰਦੇ ਆ, ਪਰ ਇਹ ਆ ਵੀ ਇਹਨਾਂ ਨੂੰ ਸਾਰ ਹੈ ਨਹੀਂ ਆ। ਜੇ ਉਹ ਕੁੜੀ ਆ ਉਹਨੂੰ ਬੋਲਣ ਦਾ ਪਤਾ ਨਹੀਂ ਆ ਵੀ ਕਿੱਦਾਂ ਭਾਬੀਆਂ ਨਾਲ ਰਹੀਦਾ ਕਿੱਦਾਂ ਨਹੀਂ, ਗਾੜੀਆਂ ਇੰਨੀਆਂ ਗੱਲਾਂ ਸੁਣਾਉਂਦੀ ਆ, ਸਹੁਰੇ ਜਾ ਕੇ ਪਤਾ ਨਹੀਂ ਕੀ ਕਰੂਗੀ।
ਉਹ ਮੈਂ ਤਾਂ ਹੀ ਤੇ ਤੈਨੂੰ ਕਹਿਣ ਡਿਆ ਵਾਂ ਵੀ ਜੇ ਉੱਥੇ ਜਾ ਕੇ ਏਦਾਂ ਕਰੂਗੀ ਨਾ ਤੇ ਆਪੇ ਮਾਤਾ ਸਾਡੀ ਨੂੰ ਪਤਾ ਲੱਗ ਜਾਊਗਾ ਵੀ ਮੈਂ ਕੀ ਸਿੱਖਿਆ ਦਿੱਤੀ ਐ ਇਹਨੂੰ। ਤੂੰ ਚੁੱਪ ਕੀਤੀ ਰਹਿ, ਵਿਆਹ ਤੇ ਹੋਲਾਂ ਦੇ ਇੱਕ ਵਾਰੀ।
ਚਲੋ ਠੀਕ ਆ, ਮੈਂ ਨਹੀਂ ਕਰਦੀ ਗੱਲ ਕੋਈ, ਬਸ ਜੋ ਤੁਸੀਂ ਕਰਨਾ ਕਰਦੇ ਰਹੋ।
ਆਹ ਤੇ ਕੋਈ ਗੱਲ ਨਹੀਂ ਤੂੰ ਕਰਨੀ, ਜਿੱਦਾਂ ਮਾਤਾ ਕਹਿੰਦੀ ਉਦਾਂ ਕਰੀ ਜਾ ਹੁਣ।
ਮੈਂ ਕੋਈ ਸਲਾਹ ਦੇਣੀ ਨਹੀਂ ਆ, ਆਪੇ ਉਹਨਾਂ ਨੇ ਜੋ ਕਰਨਾ ਕਰ ਲੈਣ ਬਸ। ਫੇਰ ਨਾ ਕੱਲ ਨੂੰ ਕਹਿਣ ਵੀ ਸਾਡੀ ਕੁੜੀ ਦਾ ਆਹ ਕੰਮ ਏਦਾਂ ਹੋਣਾ ਸੀ, ਉਹ ਤੋਂ ਚੰਗਾ ਇਹ ਵੀ ਮੈਂ ਪਛਾਣ ਹੋ ਜਾਂਦੀ
ਉਹ ਜੇ ਦੋ ਲੱਖ ਦੀ ਵੀ ਚੀਜ਼ ਕਹਿਣਗੇ ਨਾ, ਤੁਸੀਂ ਇਹੋ ਕਹਿਣਾ ਵਾ ਵੀ ਪਾ ਦਿਓ।
ਤੇ ਪਾਈ ਜਾਣ।
ਆਹ।
ਸਭ ਕੋ ਕੁੜੀ ਜੋਗਾ, ਤੁਹਾਡੇ ਜੋਗਾ ਕੀ ਹੈ ਇੱਥੇ? ਕਿੱਦਾਂ ਦੇ ਆ ਗਏ ਦੱਸ ਮੈਨੂੰ। ਜਦੋਂ ਤੁਹਾਨੂੰ ਮੈਂ ਉਦੋਂ ਹੀ ਕਿਹਾ ਸੀ ਕਿ ਮੇਰੇ ਮਗਰ ਆ ਜਾਓ, ਤੁਸੀਂ ਆਈ ਕਿਉਂ ਨਹੀਂ ਭਲਾ? ਹੁਣ ਜੇ ਕਿਹਾ ਵਾ ਤੇ ਹੁਣ ਉਹਨਾਂ ਦੀ ਵੀ ਸੁਣਨੀ ਪੈਣੀ ਹੈ। ਉਹਨਾਂ ਦੀ ਕਦੀ ਸੁਣਨੀ ਹੈ? ਸਲਾਹ ਲੈਂਦੇ ਤੁਹਾਡੀ, ਸਲਾਹ ਉਹਨੂੰ ਕਹਿੰਦੇ ਆ ਜਿਹੜੇ ਐ ਬੰਦਾ ਸਾਰੀ ਗੱਲਬਾਤ ਸੁਣੇ ਵੀ ਜਿੱਦਾਂ ਤੁਸੀਂ ਕਹਿੰਦੇ ਉਦਾਂ ਆਪਾਂ ਕਰਨੀ ਹੈ।
ਲੈ ਆ ਤੇ ਨਾ ਪੂਜਾ ਦਾ ਹੀ ਫੋਨ ਆ ਗਿਆ ਈ ਓ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਠੀਕ ਠਾਕ ਵਧੀਆ। ਆਹੋ ਮੈਂ ਫੋਨ ਹੀ ਢੀਕਣ ਡਈ ਸੀ ਤੇਰਾ ਹੀ। ਅੱਛਾ ਕਰ ਲਿਆ ਉਹਨਾਂ ਨੇ ਵੀ ਪਤਾ ਪੁਤਾ? ਚੱਲ ਠੀਕ ਆ, ਆ ਤੇ ਬੜਾ ਵਧੀਆ ਹੋਇਆ। ਪਸੰਦ ਵਾ ਉਹਨਾਂ ਦਾ ਸਾਰਾ ਕੰਮ? ਚੱਲ ਰੱਖ ਲਾ ਤਰੀਕ, ਕਿੱਦਣ ਦੀ ਰੱਖਣੀ ਆ ਪੁੱਛ ਲਾ ਤੂੰ ਉਹਨਾਂ ਨੂੰ। ਇਹ ਹੁਣ ਤੂੰ ਵੇਖ ਲਾ ਵੀ ਕਿਸੇ ਗੁਰਦੁਆਰਾ ਸਾਹਿਬ ਦਾ ਰੱਖਣਾ ਈ ਓ ਕਿ ਕਿਸੇ ਹੋਟਲ ਦਾ, ਰੈਸਟੋਰੈਂਟ ਦਾ ਰੱਖਣਾ ਈ, ਜਿੱਥੇ ਕਵੇਂਗੀ ਨਾ ਉੱਥੇ ਹੀ ਕਰ ਲਾਂਗੇ ਪ੍ਰੋਗਰਾਮ। ਆਵੀਂ ਘਰ, ਬਾਕੀ ਸਲਾਹ ਕਰ ਲਾਂਗੇ ਵੀ ਲੈਣ ਦੇਣ ਕੀ ਕਰਨਾ ਵਾ, ਕੀ ਪਾਉਣਾ ਪਾਣਾ ਮੁੰਡੇ ਨੂੰ। ਹਾਏ ਤੇਰਾ ਤਾਂ ਟਾਈਮ ਹੀ ਨਹੀਂ ਲੱਗਣਾ। ਚੱਲ ਚੰਗਾ, ਫੋਨ ਤੇ ਹੀ ਦੱਸਦੀ। ਚੱਲ ਚੰਗਾ ਫਿਰ, ਸਤਿ ਸ਼੍ਰੀ ਅਕਾਲ।
ਮੰਮੀ ਕਿਹਦਾ ਫੋਨ ਆਉਣ ਡਿਆ ਸੀ?
ਪੂਜਾ ਦਾ ਫੋਨ ਹੀ ਕਹਿਣ ਡਈ ਸੀ ਵੀ ਉਹਨਾਂ ਨੇ ਵੀ ਮੁੰਡੇ ਵਾਲਿਆਂ ਨੇ ਵੀ ਪਤਾ ਪੁਤਾ ਤੁਹਾਡਾ ਕਰ ਲਿਆ ਤੇ ਆਂਦੇ ਵੀ ਸਾਨੂੰ ਪਸੰਦ ਵਾ, ਤੇ ਹੁਣ ਰੱਖੋ ਤਰੀਕ ਤੇ ਰੋਕਾ ਰਕਾਈ ਦਾ ਕੰਮ ਕਰੀਏ।
ਕੀ ਕਹਿੰਦੇ? ਮੇਰੀ ਗੱਲ ਸੁਣੋ, ਮੈਂ ਨਾ ਮੰਮੀ ਸਾਰਾ ਕੁਝ ਸੁਣ ਲਿਆ ਵਾ। ਤੁਸੀਂ ਉਹਨਾਂ ਦੀ ਕਾਹਦੀ ਸਲਾਹ ਲੈਣ ਡੇ ਸੀ? ਜਦੋਂ ਸਾਡੇ ਨਾਲ ਨਹੀਂ ਤੁਰੇ, ਉਹ ਕਿੱਦਾਂ ਬੋਲਣ ਡਈ ਸੀ ਉੱਚੀ ਉੱਚੀ। ਲਵਲੀ ਉਹਦੇ ਵੱਲ ਨਹੀਂ ਵੇਂਦਾ ਕਿ ਉਹ ਕਿੱਦਾਂ ਬੋਲਣ ਡਈ ਆ, ਨਾ ਹੀ ਉਹਨੂੰ ਅੱਗੋਂ ਪੈਂਦਾ ਵਾ ਕਿ ਤੂੰ ਮੰਮੀ ਡੈਡੀ ਨਾਲ ਏਦਾਂ ਬੋਲਦੀ ਆ।
ਉਹ ਲਵਲੀ ਤਾਂ ਸਾਡੇ ਵੱਲ ਦੀ ਗੱਲ ਕਰਨ ਡਿਆ ਸੀਗਾ, ਉਹਨੂੰ ਬਥੇਰੀਆਂ ਗੱਲਾਂ ਸਗੋਂ ਕੀਤੀਆਂ, ਉਹਨੂੰ ਆਪ ਸ਼ਰਮ ਚਾਹੀਦੀ ਆ। ਸਗੋਂ ਕਹਿੰਦੀ ਵੀ ਕੋਈ ਗੱਲ ਨੀ ਡੈਡੀ ਜੀ, ਚੌਵੇਂ ਜਾਣੇ ਜਾਂਦੇ ਆ ਤੇ ਜਿਹੜੀ ਚੀਜ਼ ਬਣਾਉਣੀ ਬਣਾ ਲਿਆਉਂਦੇ ਆ, ਨਾ ਛਾਪ ਪਾ ਦਿਓ। ਅਜੇ ਤਾਂ ਛਾਪ ਪਤਾ ਨੀ ਉਹਦੇ ਮੂੰਹ ਚੋਂ ਕਿੱਦਾਂ ਨਿਕਲ ਆਇਆ। ਉਹਨੇ ਤਾਂ ਕਹਿਣਾ ਸੀ ਤਿੰਨੇ ਟਾਕੀਆਂ ਮੁੰਡੇ ਦੀਆਂ ਲੈ ਜਾਓ ਤੇ ਉਹੀ ਦੇ ਆਇਓ, ਕਿਤੇ ਇੰਨੀ ਤਾਂ ਅਕਲ ਹੈ ਹੀ ਨੀਗੀ। ਜਦੋਂ ਮੈਂ ਫਿਰ ਪੇਕਿਆਂ ਦਾ ਨਾਂ ਲਿਆ ਨਾ ਵੀ ਤੇਰਾ ਇਰਾਦਾ ਵਾ ਵੀ ਲਵਲੀ ਨੂੰ ਛਾਪ ਪਾਈ ਸੀ ਤੇ ਇਹ ਵੀ ਮੁੰਡੇ ਨੂੰ ਛਾਪ ਪਾਉਣ, ਮੈਂ ਕਿਹਾ ਅਸੀਂ ਨੀ ਇਹ ਕੰਮ ਕਰਨਾ, ਕੋਈ ਚੱਜ ਦਾ ਕੰਮ ਕਰਕੇ ਆਵਾਂਗੇ। ਫੇਰ ਬੜੀਆਂ ਮਿਰਚਾਂ ਲੱਗੀਆਂ, ਫਿਰ ਤਾਂ ਇੰਨਾ ਭੁੜਕੀ ਨਾ ਗੱਲ ਨੀ ਕਰਨ ਵਾਲੀ। ਮੈਂ ਕਿਹਾ ਭੁੜਕਦੀ ਰਹਿ, ਜੋ ਤੂੰ ਕਰਨਾ ਕਰ ਲਾ, ਜੋ ਸਾਡਾ ਜੀ ਕਰੂ ਨਾ ਅਸੀਂ ਉਹ ਹੀ ਪਾਵਾਂਗੇ ਜਿੱਦਾਂ ਤੈਨੂੰ ਪਾਇਆ ਸੀਗਾ।
ਤੁਸੀਂ ਤੇ ਜਾਣ ਕੇ ਉਹਨਾਂ ਦੀਆਂ ਸਲਾਹਾਂ ਲੈਂਦੇ ਆ, ਮੈਨੂੰ ਤੇ ਅੱਗੇ ਉਹਦਾ ਪਤਾ ਵਾ, ਉਹਨੇ ਤੇ ਰੁਪਈਏ ਦੀ ਚੀਜ਼ ਨਹੀਂ ਦੇਣੀ।
ਉਹ ਮੇਰੀ ਗੱਲ ਸੁਣ ਪੁੱਤ, ਹੁਣ ਇੱਕੋ ਘਰ ਦੇ ਵਿੱਚ ਰਹਿੰਦੇ ਆ ਨਾ, ਧੀਆਂ ਪੁੱਤਾਂ ਨਾਲ ਸਲਾਹ ਕਰਨੀ ਪੈਂਦੀ ਹੁੰਦੀ ਆ। ਨਾਲੇ ਉਹ ਵੱਡਾ ਵਾ, ਜਿੱਦਣ ਨਾ ਘਰ ਬਾਹਰ ਵੇਖਣ ਗਏ ਸੀ ਉਦਣ ਵੀ ਨਾਲ ਨਹੀਂ ਜਾਣ ਦਿੱਤਾ, ਤੇ ਸਗੋਂ ਇਹ ਭੜਕਾਇਆ ਸੀ ਵੀ ਕਿਹੜਾ ਮੈਨੂੰ ਪਹਿਲਾਂ ਦੱਸਿਆ ਸੀਗਾ, ਤੇ ਪਹਿਲਾਂ ਇਹਨੂੰ ਕੀ ਦੱਸਦੇ, ਹੁਣ ਤੇ ਦੱਸ ਹੀ ਦਿੱਤਾ ਨਾ ਪਹਿਲਾਂ।
ਜਦੋਂ ਡੈਡੀ ਨੇ ਕਹਿ ਹੀ ਦਿੱਤਾ ਸੀ ਨਾਲ ਜਾਣਾ ਵਾ ਤੇ ਚੁੱਪ ਕਰਕੇ ਤੁਰ ਪੈਂਦਾ, ਇਹਦਾ ਫਰਜ਼ ਹੈਗਾ ਸੀ ਨਾ ਜਾਣ ਦਾ, ਫਿਰ ਵੀ ਵੱਡਾ ਭਰਾ ਸੀ।
ਉਦਣ ਬਿਮਾਰ ਸੀ। ਚੱਲ ਕੋਈ ਨੀ, ਉਹਦਾ ਵੀ ਹੁਣ ਮੈਂ ਕੀ ਕਸੂਰ ਕੱਢੀ ਜਾਵਾਂ, ਉਹ ਵੀ ਫਸਿਆ ਵਾ, ਜਿੱਦਾਂ ਕਹਿੰਦੀ ਉਹਨੂੰ ਮੰਨਣੀ ਪੈਂਦੀ ਆ। ਤੈਨੂੰ ਪਤਾ ਹੀ ਆ ਕਿੱਡੀ ਚੜੇਲ ਵਾ, ਜਦੋਂ ਚੰਬੜ ਜਾਂਦੀ ਨਾ ਬੰਦੇ ਨੂੰ ਲੱਥਦੀ ਨੀ ਗੀ ਉਹ।
ਮੰਮੀ ਤੁਸੀਂ ਨੀ ਕੁਝ ਕਹਿੰਦੇ, ਸਿਰ ਤੇ ਤੁਸੀਂ ਚੜਾਇਆ ਵਾ ਦੋਵਾਂ ਨੂੰ।
ਨੀ ਮੈਂ ਕੀ ਕਵਾਂ, ਜੇ ਜ਼ਿਆਦਾ ਰੌਲਾ ਪਾਵਾਂ ਤੇ ਘਰ ਖਰਾਬ ਹੁੰਦਾ ਈ ਓ।
ਜੇ ਮੈਂ ਬੋਲਾਂ ਫਿਰ ਕਹਿ ਦਿੰਦੇ ਇਹ ਬੋਲਦੀ ਏ ਘਰ 'ਚ।
ਤੂੰ ਨਾ ਸੰਦੀਪ ਬੋਲ, ਤੂੰ ਕਿਉਂ ਬੁਰੀ ਬਣਨਾ? ਕੀ ਪਤਾ ਛੇ ਮਹੀਨੇ ਇੱਥੇ ਕਿ ਸਾਲ ਵਾ, ਇਹਨਾਂ ਦਾ ਤੇ ਇਹੋ ਹੀ ਹਾਲ ਰਹਿਣਾ ਵਾ।
ਮੰਮੀ, ਇਹਨਾਂ ਨੂੰ ਤੇ ਕਿਤੇ ਮਾਸਾ ਖੁਸ਼ੀ ਨਹੀਂ ਹੋਈ ਕਿ ਚਲੋ ਸਾਡੀ ਭੈਣ ਦਾ ਰਿਸ਼ਤਾ ਹੋਣ ਡਿਆ ਵਾ, ਵਧੀਆ ਘਰ ਚੱਲ ਜੂਗੀ, ਘਰ ਬਾਰ ਵਧੀਆ ਮਿਲ ਗਿਆ ਵਾ, ਹੋਰ ਕੀ ਚਾਹੀਦਾ ਵਾ। ਕੋਈ ਗੱਲ ਨਹੀਂ, ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਇਹਨਾਂ ਦੇ ਸਿਰ ਹੀ ਮੈਂ ਪਾਉਣੀ ਆ।
ਚੱਲ ਪੁੱਤ, ਹਾਂ ਗੱਲਾਂ ਨਾ ਕਰ, ਸੁੱਖ ਸੁੱਖਾਂ ਦੀ ਗੱਲ ਕਰ, ਸਗਨਾਂ ਦਾ ਕੰਮ ਆ, ਇਹਦੀ ਕਿਹੜੀ ਗੱਲ ਵਾ? ਇਹ ਅੱਜ ਨਵਾਂ ਕਰਨ ਲੱਗੀ ਇਹ ਕੰਮ। ਜਿਉਂ ਆਈ ਆ ਨਾ ਕਪੱਤ ਤੇ ਨਾਲ ਹੀ ਵਿਆਹਿਆ ਗਿਆ ਸੀ ਵੀ ਜਾ ਕੇ ਉੱਥੇ ਨਾ ਰੋਟੀ ਪਾਣੀ ਭਾਵੇਂ ਘੱਟ ਪਕਾਈ, ਕਪੱਤ ਨੂੰ ਹੀ ਆਵਾਜ਼ਾਂ ਮਾਰੀ।
ਉਦੋਂ ਵੀ ਮੰਮੀ ਰਿਸ਼ਤਾ ਹੋਣ ਡਿਆ ਸੀ ਨਾ, ਤੇ ਇਹਦੀ ਵਜ੍ਹਾ ਕਰਕੇ ਨਹੀਂ ਹੋਇਆ।
ਚੱਲ ਕੋਈ ਗੱਲ ਨੀ, ਸਾਡੇ 'ਚ ਕੋਈ ਐਬ ਆ ਵੀ ਰਿਸ਼ਤਾ ਹੋਰ ਹੋਣਾ ਨੀਗਾ? ਬਥੇਰੇ ਮੁੰਡੇ ਆ ਬਾਹਰ ਅੰਦਰ ਦੇ ਪੈਲੀ ਬੰਨੇ ਵਾਲੇ ਆ। ਘਰ ਬਾਹਰ ਜਿਹੜਾ ਤੇਰੇ ਪਿਓ ਨੇ ਆਣ ਕੇ ਮੈਨੂੰ ਫੋਟੋਆਂ ਵਿਖਾਈਆਂ, ਘਰ ਬਾਹਰ ਐਡਾ ਸੋਹਣਾ ਵਾ ਨਾ, ਤੇਰੇ ਪਿਓ ਨੇ ਆਣ ਕੇ ਮੈਨੂੰ ਫੋਟੋਆਂ ਵਿਖਾਈਆਂ, ਕਿਤੇ ਗੱਲ ਨਹੀਂ ਕਰਨ ਵਾਲੀ, ਗੇਟ ਤੱਕ ਪੱਥਰ ਲੱਗਾ ਵਾ।
ਲੜਾਈ ਤੇ ਇਹਨੇ ਮੰਮੀ ਘਰ 'ਚ ਪਹਿਲਾਂ ਪਾਈ ਹੁੰਦੀ ਆ, ਸ਼ਗਨਾਂ ਦੇ ਕੰਮ ਕੀ ਕਰਨੇ ਹੁੰਦੇ ਆ।
ਉਹ ਚੱਲ ਕੋਈ ਨੀ, ਫਿਕਰ ਨਾ ਕਰ, ਚੱਲ ਆ ਜਾ ਅੰਦਰ ਬਈਏ ਇਸ ਪੱਖੇ ਥੱਲੇ।
ਤੇ ਸਫਾਈ ਜੀ ਕਰ ਹੀ ਦੇਵਾਂ ਮੇਰਾ ਅੱਧਾ, ਉਹ ਹੀ ਗੰਦ ਜਿਹਾ ਪੈ ਗਿਆ ਇੱਥੇ ਵੀ।
ਆਹੋ ਪੁੱਤ, ਇਹ ਕਰਨ ਵਾਲੀ ਆ ਸਫਾਈ ਸਫੂਈ ਤੇ ਤੂੰ
ਉਹੀ ਮੰਮੀ, ਮੈਂ ਸੋਚਣ ਡਿਆ ਸੀ, ਮੈਂ ਸਫਾਈ ਕਰਦਾ ਇੱਥੋਂ।
ਆਹੋ, ਕਰਨੀ ਪੈਣੀ ਆ, ਘੜੀ ਲਾ ਕੇ ਕਰਦੇ ਚੱਲ ਕਿਸੇ ਵੇ ਟਾਈਮ ਲੱਗਦਾ। ਤੇ ਕਿੱਥੋਂ ਆਇਆ ਹੁਣ ਤੂੰ?
ਮੈਂ ਕਿੱਥੋਂ ਹੁਣ ਅੱਡੇ ਤੇ ਗਿਆ ਸੀ ਮਾੜਾ ਜਿਹਾ ਮੈਂ ਤੇ।
ਅੱਛਾ, ਕੰਮ ਸੀ ਕੋਈ?
ਹਾਂਜੀ। ਉਹ ਇਦਾਂ ਮੁੰਡੇ ਨਾਲ ਗਿਆ ਸੀ ਲਾਗੋਂ, ਉਹਨੂੰ ਕੰਮ ਸੀ।
ਅੱਛਾ, ਚਲੋ ਕੋਈ ਨੀ, ਜਾਣਾ ਹੀ ਪੈਂਦਾ।
ਹਾਂਜੀ, ਤੁਸੀਂ ਆਏ ਇੱਧਰ ਕੰਮ ਹੀ ਕੋਈ?
ਮੈਂ ਤੇਰੇ ਵੱਲ ਇਹ ਆਈ ਹਾਂ, ਮੈਨੂੰ ਪਤਾ ਲੱਗਾ ਵਾ ਵੀ ਲੋਕੀ ਫਾਰਮ ਭਰਨ ਡਏ ਨੇ ਕੋਠਿਆਂ ਦੇ।
ਕਾਹਦੇ?
ਹੁਣ ਸਾਡਾ ਵੀ ਇੱਕ ਕੋਠਾ ਡਿੱਗ ਪਿਆ ਤੇ ਇੱਕ ਰਹਿ ਗਿਆ, ਤੇ ਕੀ ਕਰਾਂਗੇ? ਦੂਜਾ ਵੀ ਡਿੱਗ ਪਊ ਤਾਂ ਕਿੱਥੇ ਬਵਾਂਗੇ? ਤੇ ਚੱਲ ਜੇ ਪੁੱਤ ਸਾਨੂੰ ਵੀ ਕੋਈ ਫਾਰਮ ਫੁਰਮ ਭਰ ਕੇ ਦੇਵੇਗਾ, ਕੁਛ ਨਾ ਕੁਛ ਮਿਲ ਜਾਏਗਾ ਤੇ ਚੱਲ ਲੈਂਟਰ ਹੀ ਪੈ ਜਾਊਗਾ।
ਉਹ ਮੰਮੀ, ਇਹ ਨਹੀਂ ਪੈਸੇ ਮਿਲਦੇ ਹੁੰਦੇ, ਠੀਕ ਹੈ ਨਾ? ਐਵੇਂ ਗੱਲਾਂ ਹੀ ਬਣੀਆਂ ਵਾ। ਉਹ ਸਰਪੰਚ ਨੇ ਨਾ ਆਪਣੇ ਬੰਦਿਆਂ ਨੂੰ ਦਵਾ ਦੇਣੇ ਆ, ਹੋਰ ਕਿਸੇ ਨੂੰ ਨਹੀਂ ਮਿਲਣੇ।
ਮੈਂ ਗੱਲਾਂ ਨੇ ਹਾਂ ਵੀ ਚੱਲ ਖਰੇ ਕਰਮਾਂ ਚੋਂ ਤੇ ਮਿਲ ਹੀ ਜਾਣ, ਗੱਲਾਂ ਨਹੀਂ ਬਣੀਆਂ, ਲੋਕਾਂ ਨੂੰ ਕਈਆਂ ਨੂੰ ਮਿਲ ਵੀ ਗਏ ਨੇ। ਆ ਸਾਡੇ ਪਿੰਡ ਪੰਜਾਂ ਜਣਿਆਂ ਨੂੰ ਮਿਲੇ, ਪੰਜਾਂ ਨੂੰ ਸਾਡੇ ਪਿੰਡ।
ਕਿਹਨੂੰ ਮਿਲੇ ਵੇਖਿਆ ਕਿਤੇ ਤੁਸੀਂ?
ਤੈਨੂੰ ਪਤਾ ਤੈਨੂੰ ਪਤਾ ਤੂੰ ਤੇ ਆਨਾ ਨਾ ਨਹੀਂ ਮਿਲਦੇ, ਸਰਕਾਰਾਂ ਨਹੀਂ ਦਿੰਦੀਆਂ।
ਮੈਂ ਸੁਣਿਆ ਨਹੀਂ ਕਦੋਂ।
ਸਰਕਾਰਾਂ ਸਭ ਕੁਝ ਦਿੰਦੀਆਂ ਨੇ। ਥੋੜਾ ਜਿਹਾ ਬੰਦਾ ਮਿੱਠਾ ਪਿਆਰਾ ਹੋ ਜੇ ਸਰਪੰਚਾਂ ਨਾਲ ਕੀ ਫਰਕ ਪੈਣ ਲੱਗਾ? ਆਪਣਾ ਮਤਲਬ ਕੱਢਣਾ ਚਾਹੀਦਾ। ਆਹ ਗੁਆਂਢੀਆਂ ਨੂੰ ਮਿਲੇ ਨੇ, ਉਹਨੇ ਲੈਂਟਰ ਪਾ ਵੀ ਲਿਆ ਵਾ, ਉਹ ਉਹਨਾਂ ਪੈਸਿਆਂ ਦਾ ਪਾਇਆ ਹੀ।
ਮਾਤਾ ਕੇ ਅੱਗੇ ਹੱਥ ਅੱਡਣ ਨੂੰ ਜੀਤ ਨਹੀਂ ਕਰਦਾ। ਜੇ ਤੁਸੀਂ ਜ਼ਿਆਦਾ ਕਹਿਣ ਦੇ ਹੋ ਨਾ ਤੇ ਕੋਈ ਗੱਲ ਨਹੀਂ, ਇੱਕ ਵਾਰੀ ਭਰ ਕੇ ਵੇਖ ਲੈਣੇ ਆ। ਜੇ ਆਉਣਗੇ ਠੀਕ ਆ, ਨਾ ਆਉਣਗੇ ਤਾਂ ਵੀ ਠੀਕ ਆ ਫਿਰ।
ਉਹ ਤਾਂ ਗੱਲ ਸੁਣ ਮੇਰੀ, ਇਹ ਕਿਹੜਾ ਸ਼ਰੀਕਾਂ ਗਾੜੀ ਹੱਥ ਅੱਡਣਾ ਵਾ? ਸਰਕਾਰ ਦੇ ਪੈਸੇ ਹਰ ਕੋਈ ਲੈਂਦਾ ਵਾ, ਫਿਰ ਕੀ ਹੋਇਆ?
ਆਹ ਗੱਲ ਤਾਂ ਤੁਹਾਡੀ ਠੀਕ ਵਾ, ਇਹ ਵੀ ਸਾਡੇ ਪੈਸੇ ਆ।
ਆਹੋ, ਜੇ ਤੂੰ ਪੁੱਤ ਫਾਰਮ ਭਰ ਦੇਂਗਾ, ਪਤਾ ਤੇ ਲੱਗ ਜੂਗਾ ਸਾਨੂੰ ਵੀ ਸਰਪੰਚਾਂ ਦੀ ਕਰਤੂਤ ਦਾ ਵੀ, ਵੀ ਦਵਾਉਂਦੇ ਆ ਕਿ ਨਹੀਂ ਦਵਾਉਂਦੇ। ਜਦੋਂ ਹੋਰਨਾਂ ਨੂੰ ਮਿਲਣਗੇ ਫਿਰ ਪੁੱਛਾਂਗੇ ਨਾ ਵੀ ਵੋਟਾਂ ਲੈਣ ਤੇ ਆ ਜਾਂਦੇ ਹੋ ਤੁਸੀਂ, ਤੇ ਪੈਸੇ ਦਵਾਉਣ ਦੀ ਵਾਰੀ ਕੌਣ ਦਵਾਵੇ?
ਉਹ ਮੰਮੀ ਕੋਈ ਗੱਲ ਨਹੀਂ, ਕੱਲ ਮੈਂਬਰ ਨੂੰ ਨਾਲ ਲੈ ਕੇ ਨਾ ਮੈਂ ਫਾਰਮ ਭਰ ਆਉਣਾ ਵਾ, ਲੱਗ ਹੀ ਜਾਣਾ ਪਤਾ ਮਿਲਦੇ ਕਿ ਨਹੀਂ ਮਿਲਦੇ।
ਆਹੋ, ਬਸ ਬਸ ਤੂੰ ਫਾਰਮ ਭਰ ਕੇ ਦੇ ਹਾਂ, ਫਿਰ ਵੇਖ ਲਾਂਗੇ ਕੀ ਬਣਦਾ।
ਚਲੋ ਕੋਈ ਗੱਲ ਨਹੀਂ, ਮੈਂ ਵੇਖ ਲਾਂ ਮਾੜਾ ਡੰਗਰਾਂ ਵੱਲ।
ਚੱਲ ਵੇਖ ਲਾ, ਪੱਠੇ ਪੁੱਠੇ ਵੇਖ ਲਾ ਪਾਏ ਆ ਕਿ ਨਹੀਂ ਪਾਏ।